ਸੰਗਰੂਰ ਵਿਖੇ ਇੱਕ ਅਜੀਬਾ ਮਾਮਲਾ ਸਾਹਮਣੇ ਆਇਆ ਕਿ ਇੱਕ ਮਹਿਲਾ ਦੇ ਉੱਪਰ ਆਵਾਰਾ ਕੁੱਤਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ। ਹਮਲਾ ਇੰਨਾ ਭਿਆਨਕ ਸੀ ਕਿ ਮਹਿਲਾ ਇਸ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਦੱਸਦੀ ਹੈ ਕਿ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਕਾਮਕਾਰ ਦੇ ਲਈ ਪ੍ਰੇਮ ਬਸਤੀ ਦੇ ਵਿੱਚੋਂ ਲੰਘ ਰਹੀ ਸੀ। ਜਿਸ ਨੂੰ ਕਿ ਗੰਭੀਰ ਹਾਲਤ ਦੇ ਵਿੱਚ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੁੰਦਰ ਬਸਤੀ ਦੀ ਰਹਿਣ ਵਾਲੀ ਅਨੀਤਾ ਦੇਵੀ ਹੈ ਜੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਕੰਮਕਾਰ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ ਪਰ ਇਸ ਸਮੇਂ ਹਸਪਤਾਲ ਦੇ ਵਿੱਚ ਦਰਦ ਦੇ ਨਾਲ ਵਿਲਕ ਰਹੀ ਹੈ ਤੇ ਇਸ ਦੀ ਜ਼ਿੰਮੇਵਾਰੀ ਜੋ ਕਿ ਲਾਪਰਵਾਹੀ ਨਗਰ ਕੌਂਸਲ ਦੇ ਵੱਲੋਂ ਵਰਤੀ ਗਈ ਹੈ ਉਸ ਤੇ ਉੱਤੇ ਵੱਡੇ ਸਵਾਲ ਚੁੱਕੇ ਜਾ ਰਹੇ ਹਨ ਕਿ ਨਾ ਲਈ ਮਿਲਤਾ ਜੀ ਮਿਲਤਾ ਜੀ ਕੀ ਕਰਨਾ ਹੋਇਆ ਤੁਹਾਡੇ ਨਾਲ ਕਿ ਮੈਂ ਨਾ ਜੀ ਸੱਤ ਕੁੱਤੇ ਤੇ ਜੀ ਇਹ ਕੰਮ ਕਰਨ ਜਾ ਰਹੀ ਸੀ ਅੱਛਾ ਜੀ ਆਹ ਮੂਕ ਮੇਂ ਜਾਣ ਲੱਗੀ ਬਸ ਜਦੀ ਫੜ ਲਿਆ ਜਾਣ ਸਾਰੇ ਕਿੰਨੇ ਵਜੇ ਦੀ ਗੱਲ ਹੈ ਜੀ ਇਹ 7 ਵਜੇ ਦਾ ਟਾਈਮ ਤਾਂ ਜੀ ਹਾਂਜੀ ਸਵੇਰੇ ਕਰਕੇ ਆਪਣਾ ਕਾਲੀ ਰਸੰਦਰ ਵਸਤੀ ਚਾਹੀਦੀ ਕਰਨੀ। ਕੋਈ ਸੰਦਰ ਵਸਤੀ ਹੈ। ਹਾਂ। ਰੋਜ਼ ਉੱਥੇ ਨਾ ਗਈ ਉਹ। ਹਾਂਜੀ ਰੋਜ਼ ਹੀ ਨੰਗਦੀ ਸੀ ਜੀ। ਹੁਣ ਕੀ ਮੰਗ ਕਰਦੇ ਸਰਕਾਰ ਤੋਂ? ਅਸਿਤਾ ਜੀ ਬਹੁਤ ਜ਼ਿਆਦਾ ਗਰੀਬ ਹੈ। ਗੁਆਣ ਵਾਲਾ ਨਹੀਂ ਕੋਈ ਮੂਰੇ ਹੈਗਾ। ਲਾਜ ਨਹੀਂ ਕਰਾ ਸਕਦੇ ਅਸੀਂ। ਕੀ ਨਾਮ ਹੈ? ਡਾਕਟਰ ਜੀ। ਉਹ ਨਹੀਂ ਜਿਹੜੇ ਬੌਸ ਨੇ ਜੋ ਲਿਖਿਓਨ ਵਿੱਚ ਕੀ ਕਿੰਨੇ ਕੇ ਉਹਦੇ ਕੱਟ ਰੇ ਕਿੰਨੇ ਕੇ ਉਦਰੀ ਹੈ। ਹਾਂ। ਉਹਨਾਂ ਦੇ ਇੱਕ ਤਾਂ ਰਾਈਟ ਸ਼ਿਨ ਤੇ ਨੇਗੇ ਤੇ ਇੱਕ ਤਾਂ ਰਾਈਟ ਐਕਜ਼ਿਲਾ ਤੇ ਨੇਗੇ ਤੇ ਰਾਈਟ ਅਪਰ ਸ਼ਿਨ ਹੈ ਥਾਈ ਤੇ ਵੀ ਨੇ ਸ਼ੋਲਡਰ ਤੇ ਵੀ ਹੈ ਮਲਟੀਪਲ ਜਗ੍ਹਾ ਤੇ ਨੇ ਬਾਡੀ ਤੇ ਕੋਈ ਜਲਦੀ ਹੋਇਆ ਹੋ ਤਾਂ ਨਹੀਂ ਕਿ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਪੇਸ਼ੈਂਟ ਨੂੰ ਤੇ ਇਲਾਜ ਉਹਨਾਂ ਦਾ ਚੱਲ ਰਿਹਾ ਹੌਸਪੀਟਲ ਕੀ ਇਲਾਜ ਇੱਥੇ ਸੰਭਵ ਹੈ ਜਾਂ ਰੈਫਰ ਕਰਨਾ ਪਵੇਗਾ ਹਾਂਜੀ ਇੱਥੇ ਹੀ ਚੱਲ ਰਿਹਾ ਇਲਾਜ ਤੇ ਸਪੈਸ਼ਲਿਸਟ ਆ ਕੇ ਦੇਖ ਚੁੱਕੇ ਨੇਗੇ ਤੇ ਪੇਸ਼ੈਂਟ ਸਟੇਬਲ ਹੈ ਦੇਖੋ ਆਵਾਰਾ ਕੁੱਤੇ ਦਾ ਤੰਕ ਹੋ ਰਿਹਾ ਹੈ ਸ਼ਹਿਰ ਚ ਗਲੀ ਗਲੀ ਘਰ ਘਰ ਚ ਮਹੱਲੇ ਮਹੱਲੇ ਦੇ ਚ ਕੁੱਤੇ ਆਵਾਰਾ ਫਿਰਦੇ ਨੇ ਇਹ ਬੀਬੀ ਸਵੇਰੇ 7:00 7:30 ਵਜੇ ਲੰਘ ਰਹੀ ਸੀ ਤੇ ਇਹਨੂੰ ਬਹੁਤ ਬੁਰੀ ਤਰ੍ਹਾਂ ਨੋਚਿਆ ਗਿਆ 8-10 ਕੁੱਤੇ ਸੀਗੇ ਬਾਏ ਚਾਂਸ ਜੇ ਲੋਕ ਮਾਰਨ ਆ ਨਿਕਲਦੇ ਇਹਨੂੰ ਕੁਝ ਵੀ ਕਰ ਸਕਦੇ ਜੀ ਉਸ ਟਾਈਮ ਇੰਨੀ ਹਾਲਤ ਮਾੜੀ ਸੀ ਇਹਦੀ ਦੇਖਿਆ ਵੀ ਨਹੀਂ ਜਾਂਦਾ ਕਿ ਆ ਕੇ ਜਦੋਂ ਮਹੱਲਾ ਵਾਸੀ ਨੇ ਆ ਕੇ ਦਾਖਲ ਕਰਾਇਆ ਖੂਨ ਵਗ ਰਿਆ ਸੀ ਬਹੁਤ ਬੁਰਾ ਹਾਲ ਸੀਗਾ ਕੀ ਕਹਿਣਾ ਚਾਹੂਗਾ ਵੀ ਪ੍ਰਸ਼ਾਸਨ ਵੀ ਦੇਖੋ ਗੱਲਾਂ ਕਰਦੇ ਨੇ ਵੀ ਵਿਧੀ ਨਸ਼ਮੰਦੀ ਕਰਾਓ ਐ ਕੈਂਡਰ ਵੀ ਉਹ ਇਹਦਾ ਕੀ ਕੀ ਕਹਿਣਾ ਚਾਹੂਗਾ ਸਰਕਾਰ ਦਾ ਕੋਈ ਧਿਆਨ ਨਹੀਂਗਾ ਮੇਰੇ ਖਿਆਲ ਆ ਵੀ ਇਦੋਂ ਘਟੀਆਂ ਕੋਈ ਸਰਕਾਰ ਨਹੀਂ ਹੋ ਸਕਦੀ ਕਹਿਣਾ ਤੇ ਕਰਨੀ ਚ ਕੋਈ ਫਰਕ ਬਹੁਤ ਜ਼ਿਆਦਾ ਇਹਨਾਂ ਦਾ ਹੁਣ ਇਹ ਕਹਿੰਦੇ ਨਸ਼ਮੰਦੀ ਕਿਹੜੇ ਕੁੱਤਿਆਂ ਦੀ ਕਰਾਈਆਂ ਨਸ਼ਮੰਦੀ ਇਹਨਾਂ ਨੇ ਰੋਜ਼ ਵੀ ਪੰਜ ਪੰਜ ਚਾਰ ਚਾਰ ਕੁੱਤਿਆਂ ਨੂੰ ਸੂਰਜ ਦੀਆਂ ਮਹਲਾਂ ਚ ਅੰਤਾਂ ਦੇ ਕੁੱਤੇ ਫਿਰਦੇ ਨੇ ਇੱਕ ਇਹ ਵੀ ਐਲਾਨ ਕੀਤਾ ਸੀ ਇੱਕ ਦੰਦ ਮਾਰੂਗੀ 10000 ਰੁਪਇਆ ਦੋ ਮਾਰੂਗੀ 20000 ਰੁਪਇਆ ਇਹਦੀ ਤਾਂ ਅਣਗਿਣਤ ਨੇ ਵਿਚਾਰੀ ਖਾ ਲਈ ਫਰਦੀਨੀ ਮੰਦ ਹੈ ਨਾ ਪ੍ਰਸ਼ਾਸਨ ਦਾ ਅੱਜ ਮੈਂ ਇਹਨੂੰ ਪੁੱਛਿਆ ਯੂਨੀਫੋਨ ਚੱਕਿਆ ਵੀ ਭਾਈ ਇਹਦਾ ਕੀ ਕਰੋਗੇ ਕੋਈ ਇਲਾਜ ਨਹੀਂ ਨਾ ਰਹਾ ਤੇ ਨਸ਼ਬੰਦੀ ਕਰਾਂਗੇ ਜੀ ਹੁਣ ਜਿਹੜਾ ਸਾਡਾ ਐਮਸੀ ਆ ਉਹਨੂੰ ਗੱਲ ਕੀਤੀ ਉਹ ਕਹਿੰਦਾ ਜੀ ਜਿਹੜਾ ਮੈਂ ਹੱਲ ਕਰ ਰਿਆਂ ਜਿਹੜਾ ਹਰਚਾ ਦੋਆਵਾਂਗੀ ਕਦੋਂ ਦੇਣਗੇ ਵਿਚਾਰੇ ਗਰੀਬ ਲੋਕ ਨੇ ਪੋਚਾ ਮਾਰ ਕੇ ਰੋਟੀ ਖਾਂਦੀ ਐ ਇਹ ਹੁਣ 2 ਮਹੀਨੇ ਤੇ ਹਸਪਤਾਲ ਚ ਪਈ ਰੂਗੀ ਇਹਦਾ ਇਲਾਜ ਕੌਣ ਕਰਾਊਗਾ ਇਹਦੇ ਘਰ ਦੇ ਜੋ ਆਖ ਪਾਲੂਗਾ ਕੌਣ ਸਰ ਪ੍ਰਸ਼ਾਸਨ ਚਾਹੀਦਾ ਡੰਗਰਾਂ ਤੇ ਇੱਕ ਵਾਰਾ ਕੁੱਤਿਆਂ ਤੇ ਨਕੀਲ ਪਾਈ ਜਾਵੇ ਜੇ ਇਹ ਅੱਜ ਕਹਿਣਾ ਚਾਹਣਾ ਤੁਹਾਡੇ ਚੈਨਲਾਂ ਅਹੀਂ ਜੇ ਪ੍ਰੇਮ ਵਸਤੀ ਜਿਹੜੇ ਕੁੱਤੇ ਨਾ ਹਟਾਏਗੇ ਨਾ ਅਸੀਂ ਫਿਰ ਧੰਨ ਲਾਵਾਂਗੇ ਫਿਰ ਕਹਿੰਦੇ ਧਰਨੇ ਕਿਉਂ ਲਾਉਨੇ ਹੋ ਧਰਨੇ ਵੀ ਸਾਨੂੰ ਉਹਨਾਂ ਨੇ ਸਿਖਾਏ ਨੇਗੇ ਆਮ ਆਦਮੀ ਪਾਰਟੀ ਨੇ ਵੀ ਹਾਕਮ ਬਲਿਥੇ ਬੋਲੋ ਜੇ ਅਸੀਂ ਬੋਲਦੇ ਸੁਣਦਾ ਕੋਈ ਨਹੀਂਗਾ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਇਸ ਦਾ ਇਲਾਜ ਢੰਗ ਨਾਲ ਹੋਵੇ ਇਹਦਾ ਘਰ ਦਾ ਗੁਜ਼ਾਰਾ ਜੋ ਖਰਚਾ ਬਣਿਆ ਰਕਮਾਂਦੀ ਸੀ ਉਹ ਸਰਕਾਰ ਦੇਵੇ ਤੇ ਕਮੇਟੀ ਦਾ ਫਰਜ਼ ਮੰਨਦਾ ਜਿਹੜਾ ਉਹਦਾ ਜੋ ਉਹਦਾ ਡੋਨੇਸ਼ਨ ਬਣਦੀ ਹੈ ਜੋ ਉਹਦਾ ਮੁਆਵਜ਼ਾ ਬਣਦਾ ਉਹ ਪੈਲ ਦੇ ਆਧਾਰ ਤੇ ਦੇਵੇ ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਹੋ ਸਕੇ ਉਹਦੇ ਹਾਲਾਤ ਉਹਦੇ ਹਾਲਾਤ ਕੀ ਮੈਨੂੰ ਉਹਨਾਂ ਦੇ ਕਿ ਮੇ ਲਾਜ ਚਾਰਾ ਮਨ ਅੱਲਾਹ ਚਾਰਾ ਸਵੇਰੇ ਸੀ ਜਾ ਕੇ ਡਾਕਟਰ ਨੂੰ ਆ ਕੇ ਕਿਹਾ ਭਾਈ ਇਲਾਜ ਕਰੋ ਬਾਕੀ ਮਹੱਲਾ ਵਾਸੀਆਂ ਨੇ 5-7000 ਰੁਪਏ ਇਕੱਠਾ ਕਰਕੇ ਦਿੱਤਾ ਜੇ ਮਹੱਲਾ ਵਾਸੀ ਇਹਨਾਂ ਦੀ ਮਦਦ ਨਾ ਕਰਦੇ ਮੈਨੂੰ ਲੱਗਦਾ ਇਹ ਵਜ ਜਾਂਦੀ ਕਿ ਲੱਗਦਾ ਨਗਰ ਕੌਂਸਲ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਉਹ ਜ਼ਿੰਮੇਵਾਰ ਹੈ ਦੇਖੋ ਜੀ ਰੁੱਕਾ ਇੱਥੋਂ ਕੱਟਤਾ ਪੁਲਿਸ ਨੂੰ ਭੇਜਤਾ ਪੁਲਿਸ ਕਹਿੰਦੀ ਸੀ ਕਿਹੜੇ ਕੁੱਤਿਆਂ ਦੇ ਕਰੀਏ ਕੁੱਤਿਆਂ ਦੇ ਕਰਨਾ ਕਮੇਡੀ ਤੇ ਕਰਨ ਜੇ ਕਮੇਡੀ ਉੱਤੇ ਕਾਰਵਾਈ ਨਾ ਕੀਤੀ ਕਮੇਡੀ ਦੇ ਉੱਤੇ ਪਰਚਾ ਦਰਜ ਕਰਕੇ ਨਾ ਕੀਤਾ ਤਾਂ ਅਸੀਂ ਇਹਦਾ ਪੂਰਾ ਸੰਘਰਸ਼ ਲੜਾਂਗੇ ਮਹੱਲਾ ਵਾਸੀ ਲੱਗਦਾ ਨਹੀਂ ਕਿ ਤੁਸੀਂ ਪ੍ਰੇਮ ਬਸਤੀ ਗੱਲ ਕੀਤੀ ਹੈ ਕਿ ਕੁੱਤਿਆਂ ਦਾ ਆਤੰਕ ਤਾਂ ਪੂਰੇ ਸ਼ਹਿਰ 'ਚ ਹੀ ਹੈ। ਬਿਲਕੁਲ ਮੈਂ ਨਾ ਡੀਸੀ ਦਫਤਰ ਬਾਜੇ ਸ਼ਾਸਤਰੀ ਦੇਖ ਲਓ ਆਵਾਰਾ ਕੁੱਤੇ ਕਿੰਨੇ ਗੋਮ ਦੇ ਫਿਰਦੇ ਨੇ ਕੋਈ ਗੌਰ ਹੀ ਨਹੀਂ ਹੈਗੀ। ਮੈਂ ਤਾਂ ਹੈਰਾਨ ਆ ਵੀ ਟੀਕੇ ਲਾਣ ਦੇ ਦਵਾਈਆਂ ਲਾਉਣ ਤੋਂ ਬੈਠੇ ਇਹਨਾਂ ਦਾ ਇਲਾਜ ਕਿਉਂ ਨਹੀਂ ਕੀਤਾ ਜਾਂਦਾ। ਪਹਿਲਾਂ ਇੱਕ ਜਿਹੜੇ ਕੁੱਤੇ ਸੀ ਕਮੇਡੀ ਚੱਕ ਕੇ ਲੈ ਜਾਂਦੇ ਸੀ ਜਾਂ ਮਾਰਦੇ ਕੁਝ ਵੀ ਕਰਦੇ ਸੀ ਜਾਂ ਇਹਨਾਂ ਨੂੰ ਜੇ ਨਹੀਂ ਮਾਰਨਾ ਤੇ ਘਟਵਾੜੇ ਇਹਨਾਂ ਨੂੰ ਜਾ ਕੇ ਜੰਗਲਾਂ ਛੱਡਣ ਤੇ ਆ ਸ਼ਹਿਰਾਂ 'ਚ ਇਹਨਾਂ ਦੀ ਨਸਬੰਦੀ ਕਰਨ ਤਾਂ ਕਿ ਜਿਹੜਾ ਕੁੱਤੇ ਦਾ ਆਤੰਕ ਖਤਮ ਹੋ ਸਕੇ। ਨਿਰਣਾਪਰ ਦਰਸ਼ਨ ਸਿੰਘ ਕਾਗੜਾ ਕੋਮੀ ਪ੍ਰਦਾਨ ਪਾਰਤੀ ਅੰਬੇਡਕਰ ਮਿਸ਼ਨ ਭਾਰਤ ਤੁਹਾਡੇ ਮਹੱਲੇ ਦੀ ਇੱਕ ਔਰਤ ਨੂੰ ਕੁੱਤਿਆਂ ਨੇ ਕਾਫੀ ਜ਼ਿਆਦਾ ਨੋਚਿਆ ਗਿਆ ਕੀ ਕਹਿਣਾ ਚਾਹੁੰਣਾ ਹੈ ਅੱਜ ਮੈਨੂੰ ਪਤਾ ਲੱਗਿਆ ਮੈਂ ਉਹਨਾਂ ਦਾ ਹੀ ਪਤਾ ਲੈਣ ਵਾਸਤੇ ਅੱਜ ਮੈਂ ਹਸਪਤਾਲ ਦੇ ਵਿੱਚ ਪਹੁੰਚਿਆ ਸਾਡੀ ਜਿਹੜੀ ਮਹੱਲੇ ਦੀ ਅਨੀਤਾ ਰਾਣੀ ਪਤਨੀ ਮੱਖਣ ਸਿੰਘ ਜਿਹੜਾ ਉਹਦੀ ਤਰਸਯੋਗ ਹਾਲਤ ਹੈ ਅੱਜ ਸਵੇਰੇ ਜਦੋਂ ਉਹ ਲੋਕਾਂ ਦੇ ਘਰਾਂ ਦੇ ਅੰਦਰ ਵਿਚਾਰੀ ਜਿਹੜਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜੀ ਪਾਲਣ ਪੋਸ਼ਣ ਕਰਦੀ ਸੀ ਉਸੇ ਰੁਟੀਨ ਦੇ ਵਿੱਚ ਹੀ ਜਿਹੜੀ ਅੱਜ ਉਹ ਆਪਣੇ ਕੰਮ ਤੇ ਜਾ ਰਹੀ ਸੀਗੀ ਤਾਂ ਪ੍ਰੇਮ ਬਸਤੀ ਦੇ ਅੰਦਰ ਉੱਥੇ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਸੀਗੇ ਪੰਜ ਛੇ ਕੁੱਤੇ ਨੇ ਜਿਹੜਾ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਸਿੱਟ ਲਿਆ ਤੇ ਉਹਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ ਉਹਦੀ ਬੜੀ ਤਰਸਯੋਗ ਜਿਹੜੀ ਹਾਲਤ ਬਣੀ ਹੋਈ ਕਿਉਂਕਿ ਬੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਕੱਲੀ ਪ੍ਰੇਮ ਬਸਤੀ ਦੀ ਗੱਲ ਨਹੀਂ ਜਿਹੜੇ ਅਵਾਰਾ ਕੁੱਤੇ ਦੀ ਗੱਲ ਕਰਦੇ ਹਸਪਤਾਲ ਦੇ ਅੰਦਰ ਸਿਵਲ ਹਸਪਤਾਲ ਚਲੇ ਉਹ ਇੱਥੇ ਬੜੇ ਕੁੱਤੇ ਫਿਰਦੇ ਆਂ ਜੀ ਬਨਾਸਰ ਬਾਗ ਚਲੇ ਜਾਓ ਉੱਥੇ ਬੜੇ ਖੌਫ ਕੁੱਤੇ ਦਾ ਹੈਗਾ ਬਾਜ਼ਾਰ ਦੇ ਵਿੱਚ ਲੈ ਜਾਓ ਉੱਥੇ ਬੜਾ ਖੌਫਾ ਕੁੱਤਿਆਂ ਦਾ ਸ਼ਹਿਰ ਦੇ ਅੰਦਰ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਟੋਲੀਆਂ ਬਣਾਈ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਨੇਗੇ ਇਹ ਨਗਰ ਕਾਉਂਸਲ ਦੀ ਵੱਡੇ ਪੱਧਰ ਤੇ ਮੇ ਸਾਭ ਦਾ ਇੱਕ ਲਾਪਰਵਾਹੀ ਹੈ ਨਗਰ ਕਾਉਂਸਲ ਦੀ ਨਲਾਇਕੀ ਹੈ ਜੋ ਅੱਜ ਸਾਡੀ ਜਿਹੜੀ ਇਹ ਸਾਡੀ ਭੈਣ ਸਾਡੇ ਮੁਹੱਲੇ ਦੀ ਸਾਡੀ ਜਿਹੜੀ ਇਹ ਦਲਤ ਪਰਿਵਾਰ ਨਾਲ ਵਾਦਵਿਕੀ ਸਮਾਹ ਨਾਲ ਸੰਬੰਧ ਜਿਹੜੀ ਸਾਡੀ ਹੈ ਮੈਨੂੰ ਜੋ ਅੱਜ ਇਹਦੀ ਹਾਲਤ ਹੈ ਜੋ ਇਹਨੂੰ ਅੱਜ ਘਟਾਇਆ ਗਿਆ ਇਹਦੀ ਸਿੱਧੇ ਤੌਰ ਤੇ ਨਗਰ ਕੌਂਸਲ ਦੀ ਮੈਂ ਸਮਝਦਾ ਕਿ ਜ਼ਿੰਮੇਵਾਰ ਹੈ ਨਗਰ ਕੌਂਸਲ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿਉਂਕਿ ਬਹੁਤ ਹੀ ਗਰੀਬ ਹੈ ਇਹ ਆਪਣਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਦੀ ਤਿੰਨ ਚਾਰ ਇਹਦੀ ਬੇਟੀਆਂ ਨੇ ਇੱਕ ਬੇਟੀ ਬੜੀ ਮਤਲਬ ਸਮਝਦਾ ਬਿਮਾਰ ਵੀ ਰਹਿੰਦੀ ਹੈ ਵਿਚਾਰੀ ਆਪ ਵੀ ਬਿਮਾਰੀ ਦੇ ਹਾਲਤ ਵਿੱਚ ਰਹਿੰਦੀ ਹੈਗੀ ਤੇ ਇਹ ਹੁਣ 3-4 ਮਹੀਨੇ ਤੱਕ ਇਹ ਕੰਮ ਵੀ ਨਹੀਂ ਕਰ ਸਕਦੀ ਜੇ ਸਿੱਧੇ ਤੌਰ ਤੇ ਨਗਰ ਕੌਂਸਲ ਨਹੀਂ ਹੈਲਪ ਕਰਦੀ ਤਾਂ ਤੁਹਾਡੇ ਵੱਲੋਂ ਵੀ ਅਸੀਂ ਅਸੀਂ ਆਪਣੇ ਵੱਲੋਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਉਲੀਕਾਂਗੇ ਚਾਹੇ ਉਹ ਦੇ ਖਿਲਾਫ ਸਾਨੂੰ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲਣਾ ਪਵੇ ਸਰਕਾਰ ਦੇ ਖਿਲਾਫ ਮੋਰਚਾ ਖੋਲਣਾ ਪਵੇ ਜੇ ਅਸੀਂ ਖੋਲਣਾ